DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਦੋ ਹਜ਼ਾਰ ਚੌਵੀ ਦੇ ਜਿਹੜਾ ਕਿ ਚੁਣਾਵ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਤਾਂ ਆਖਰੀ ਚਰਮ ਤੇ ਜਿਹੜਾ ਕਿ ਚੱਲ ਰਿਹਾ ਹੈ। ਤਾਂ ਇਸ ਵੇਲੇ ਸਾਡੇ ਨਾਲ ਅਕਾਲੀ ਦਲ ਤੋਂ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਜੀ ਮੌਜੂਦ ਨੇ, ਜੋ ਆਪਣੇ ਪੁਰਾਣੇ ਹਲਕੇ ਦੇ ਵਿੱਚ ਈਸਟ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਤਾਂ ਗੱਲਬਾਤ ਕਰ ਲੈਣੇ। ਢਿੱਲੋਂ ਸਾਹਿਬ, ਰਾਤ ਦਾ ਸਮਾਂ, ਦੇਰ ਰਾਤ ਦਾ, ਆਪਣੇ ਪੁਰਾਣੇ ਹਲਕੇ ਦੇ ਵਿੱਚ ਅੱਜ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ, ਕਿਵੇਂ ਦਾ ਪਿਆਰ ਮਿਲ ਰਿਹਾ ਸੰਗਤ ਦਾ?
ਦੇਖੋ, ਬੇਅਥਾਹ ਪਿਆਰ ਮਿਲ ਰਿਹਾ। ਸੰਗਤਾਂ ਮੇਰੇ ਪੁਰਾਣੇ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੀਆਂ ਨੇ ਔਰ ਉਹਨਾਂ ਦਾ ਜੋ ਸਾਡਾ ਪਿਆਰ ਬਣਿਆ ਸੀ ਉਸ ਵੇਲੇ ਕੰਮਾਂ ਕਰਦੇ ਦਾ ਜਾਂ ਇਹਨਾਂ ਦੇ ਨਾਲ ਵਰਤਦੇ ਵਰਤਾਓ, ਮੈਂ ਉਹ ਤੋਂ ਨਵਾਂ ਸੀ ਜਦੋਂ ਪਹਿਲੀ ਵਾਰੀ ਇੱਥੇ ਆਇਆ ਸੀ, ਪਰ ਇੰਨਾ ਪਿਆਰ ਬਣ ਗਿਆ, ਇਹਨਾਂ ਸੰਗਤ ਦੇ ਨਾਲ ਪਿਆਰ ਆ, ਅੱਜ ਉਹ ਪੁਰਾਣਾ ਤੇ ਪਿਆਰ ਸਾਰੇ ਟੋਟਲ ਉਸ ਪਿਆਰ ਦੇ ਉੱਤੇ ਲੋਕ ਮੇਰਾ ਸਾਥ ਦੇ ਰਹੇ ਨੇ ਔਰ ਮੈਂ ਬਹੁਤ ਧੰਨਵਾਦੀ ਹਾਂ ਸਾਰੀ ਸੰਗਤ ਦਾ, ਬਹੁਤ ਰਿਣੀ ਹਾਂ ਸਾਰੀ ਸੰਗਤ ਦਾ ਕਿ ਜਿਹੜੇ ਮੇਰੇ ਲਈ ਤਤਪਰ ਨੇ ਔਰ ਵੋਟ ਆਪ ਮੰਗ ਰਹੇ ਨੇ, ਆਪ ਕੰਮ ਕਰ ਰਹੇ ਨੇ।
ਢਿੱਲੋਂ ਸਾਹਿਬ, ਇੱਕ ਰਵਨੀਤ ਸਿੰਘ ਬਿੱਟੂ ਦੀ ਸਿਮਰਜੀਤ ਸਿੰਘ ਬੈਂਸ ਦੇ ਵਿਚਕਾਰ ਗੱਲਬਾਤ ਦੀ ਇੱਕ ਆਡੀਓ ਵਾਇਰਲ ਹੋਈ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, Ravneet Singh Bittu non serious man ਆ। ਉਹਦੀ ਗੱਲਬਾਤ ਤੋਂ ਲੱਗਦਾ ਵੀ ਉਹ ਬੰਦਾ ਬਹੁਤ ਵੱਡਾ ਮਤਲਬ ਪ੍ਰਸਤ ਆ, ਆਪਣੇ ਮਤਲਬ ਪ੍ਰਸਤੀ ਦੀ ਖਾਤਰ ਕੁਝ ਵੀ ਕਰ ਸਕਦਾ। ਉਹਦੇ ਲਈ ਪਾਰਟੀ ਅਹਿਮ ਨਹੀਂ, ਉਹਦੇ ਲਈ ਅਹੁਦਾ ਅਹਿਮ ਆ। ਉਹ ਅਹੁਦਾ ਪ੍ਰਾਪਤ ਕਰਨ ਲਈ ਕਿਸੇ ਵੀ ਪਾਰਟੀ ਜਾ ਸਕਦਾ, ਪਰ ਉਹਦੀ ਵਿਚਾਰਧਾਰਾ ਕਿਸੇ ਪਾਰਟੀ ਦੇ ਪ੍ਰਤੀ ਵਫਾਦਾਰੀ ਵਾਲੀ ਨਹੀਂ। ਕਾਂਗਰਸ ਦੇ ਉਹਦੇ ਪਰਿਵਾਰ ਨੂੰ ਤੇ ਉਹਨੂੰ ਬਹੁਤ ਕੁਝ ਦਿੱਤਾ। ਜਦੋਂ ਉਹਨੂੰ ਲੱਗਿਆ ਵੀ ਕਾਂਗਰਸ ਡੁੱਬਦਾ ਜਹਾਜ਼ ਆ, ਛਾਲ ਮਾਰ ਕੇ ਉਹ ਬੀਜੇਪੀ 'ਚ ਚਲਾ ਗਿਆ। ਔਰ ਬੀਜੇਪੀ ਪ੍ਰਤੀ ਉਹਦੇ ਵਿਚਾਰ ਕੀ ਨੇ, ਉਹ ਸਾਰਿਆਂ ਨੇ ਕੱਲ੍ਹ ਸੁਣੇ ਨੇ ਵੀ ਬੀਜੇਪੀ ਪਾਰਟੀ ਪ੍ਰਤੀ ਉਹਦੇ ਕੀ ਵਿਚਾਰ ਨੇ ਔਰ ਉਹਦੇ ਪੱਗ ਪ੍ਰਤੀ ਕੀ ਵਿਚਾਰ ਨੇ। ਆ ਜਦੋਂ ਰਾਹੁਲ ਰਾਹੁਲ ਗਾਂਧੀ ਨੇ ਇੱਕ ਯਾਤਰਾ ਕੱਢੀ ਸੀ ਤੇ ਉਹਨੇ ਸਮਰਾਲਾ ਚੌਂਕ 'ਚ ਕਿਹਾ ਸੀ, ਰਾਹੁਲ ਜੀ ਨੇ ਮੈਨੂੰ ਪੱਗ ਦਿੱਤੀ ਆ, ਪੱਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਖਸ਼ੀ ਆ, ਤੇ ਉਹ ਰਾਹੁਲ ਦੀ ਕਹੀ ਜਾਂਦਾ ਸੀ। ਤੇ ਕੱਲ੍ਹ ਵੀ ਕਹੀ ਜਾਂਦਾ ਸੀ ਨਕਲੀ ਪੱਗ, ਚਾਹੇ ਨਕਲੀ ਪੱਗ ਬੰਨ੍ਹ ਕੇ ਕਹਿੰਦਾ ਆ ਜਾਓ, ਇਹ ਇਹ ਤਾਂ ਪਾਲਦੇ ਨੇ। ਬੀਜੇਪੀ ਪ੍ਰਤੀ ਭੱਦੀ ਸ਼ਬਦਾਵਲੀ ਵਰਤੀ ਆ ਉਹਨਾਂ ਦੇ ਲੀਡਰਾਂ ਪ੍ਰਤੀ ਔਰ ਉਹਨਾਂ ਦੇ ਉੱਚ ਅਹੁਦਿਆਂ ਪ੍ਰਤੀ। ਸੋ ਇਹ ਮੈਂ ਸਮਝਦਾ ਵੀ ਇਹ ਬਹੁਤ ਵੱਡਾ ਮਤਲਬ ਪ੍ਰਸਤ ਵਿਅਕਤੀ ਆ। ਇਹ ਆਪਣਾ ਮਤਲਬ ਕੱਢਣ ਵਾਸਤੇ ਗਿਆ, ਇਹ ਜਿੱਤਣ ਵਾਸਤੇ ਗਿਆ, ਸਿਕਿਉਰਿਟੀ ਬਚਾਉਣ ਵਾਸਤੇ ਗਿਆ, ਇਹ ਬੀਜੇਪੀ ਦੇ ਵਾਸਤੇ ਨਹੀਂ ਗਿਆ, ਇਹ ਆਪਣੇ ਵਾਸਤੇ ਗਿਆ।
ਇੱਕ ਲਾਸਟ ਤੇ ਜੇਕਰ ਤੁਸੀਂ ਸੁਣਿਆ ਹੋਵੇ ਤੇ ਉਹਨੂੰ ਰਵਨੀਤ ਬਿੱਟੂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਵੀ ਜੇ ਪ੍ਰਧਾਨ ਮੰਤਰੀ ਕੋਲ ਕੋਈ ਨਕਲੀ ਪੱਗ ਵੀ ਬੰਨ੍ਹ ਕੇ ਚੱਲ ਜੇ, ਨਕਲੀ ਸਿੱਖ ਵੀ ਬਣ ਕੇ ਚੱਲ ਜੇ, ਤਾਂ ਉਹਨੂੰ ਵੀ ਬੜੀ ਇੱਜ਼ਤ ਦਿੰਦੇ ਆ।
ਉਹੀ ਤਾਂ ਗੱਲ ਆ ਵੀ ਨਕਲੀ ਪੱਗ, ਉਹਨੇ ਨਕਲੀ ਪੱਗ ਸ਼ਬਦ ਵਰਤਿਆ ਤੇ ਪੱਗ ਤਾਂ ਨਕਲੀ ਹੋ ਹੀ ਨਹੀਂ ਸਕਦੀ। ਪੱਗ ਤਾਂ ਸਾਡੀ ਤਾਜ ਆ, ਸਿੱਖੀ ਦਾ ਤਾਜ ਆ, ਮਨੁੱਖਤਾ ਦਾ ਤਾਜ ਆ। ਹਰ ਪਰਿਵਾਰ, ਹੁਣ ਸਾਡੇ ਹਿੰਦੂ ਭਾਈਚਾਰਾ ਵੀ ਆ, ਜਦੋਂ ਵਿਆਹ ਸ਼ਾਦੀ ਹੁੰਦੀ ਆ ਤਾਂ ਪੱਗ ਬੰਨ੍ਹਦੇ ਨੇ। ਪੱਗ ਇੱਕ ਅਨਮੋਲ ਤਾਜ ਆ ਜਿਹਦਾ ਕੋਈ ਮੁੱਲ ਨਹੀਂ ਤਾਰਿਆ। ਉਹਨੂੰ ਨਕਲੀ ਪੱਗ ਕਿਹਾ ਉਹਨੇ, ਪਹਿਲਾਂ ਰਾਹੁਲ ਦੀ ਪੱਗ ਕਿਹਾ ਸੀ। ਇਹਨੂੰ ਪੱਗ ਦੀ ਅਹਿਮੀਅਤ ਦਾ ਨਹੀਂ ਪਤਾ, ਪੱਗ ਦੀ ਕੀਮਤ ਦਾ ਹੀ ਨਹੀਂ ਪਤਾ। ਉਹ ਐਸਾ ਬੰਦਾ ਮੈਂ ਕਹਿੰਦਾ ਰਾਜਨੀਤੀ 'ਚ ਹੋਣਾ ਨਹੀਂ ਚਾਹੀਦਾ। ਇੰਨਾ ਮਤਲਬ ਪ੍ਰਸਤ, ਇੰਨਾ ਵੱਡਾ ਠੱਗ, ਇੰਨਾ ਵੱਡਾ ਜਿਹੜਾ ਲੋਕਾਂ ਪ੍ਰਤੀ ਜਾਂ ਪਾਰਟੀਆਂ ਪ੍ਰਤੀ ਬੇਵਫਾਈ ਕਰਨ ਵਾਲਾ ਬੰਦਾ, ਉਹ ਬੰਦੇ ਦੇ ਲੋਕਾਂ ਨੂੰ ਜਾਂ ਪਾਰਟੀ ਨੂੰ ਹੁਣ ਉਹ ਨਾ ਘਰ ਦਾ ਰਿਹਾ, ਨਾ ਘਾਟ ਦਾ ਰਿਹਾ, ਨਾ ਪਿੱਛੇ ਵਾਲਿਆਂ ਨੇ ਸਾਂਭਣਾ, ਨਾ ਅੱਗੇ ਵਾਲਿਆਂ ਨੇ ਰੱਖਣਾ, ਇਹ ਹੁਣ ਗਿਆ।
ਸਿਮਰਜੀਤ ਸਿੰਘ ਬੈਂਸ ਬ੍ਰਦਰ ਨੇ ਆਪਣੀ ਪਾਰਟੀ ਨੂੰ ਖਤਮ ਕਰਕੇ ਕਾਂਗਰਸ 'ਚ ਸ਼ਾਮਲ ਹੋ ਗਏ ਨੇ। ਕਹਿੰਦੇ ਵੀ ਕਾਂਗਰਸ ਨੂੰ ਇੱਕ ਵੱਡਾ ਬੂਸਟ ਮਿਲਿਆ। ਰਾਜਾ ਵੜਿੰਗ ਤੋਂ ਕਹਿ ਰਹੇ ਨੇ ਕਿ ਇੱਕ ਲੱਖ ਦੀ ਲੀਡ ਨਾਲ ਜਿਤਾਵਾਂਗੇ। ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਦੋ ਵਾਰ ਬਿ- ਬਿੱਟੂ ਨੂੰ ਇਹਨਾਂ ਨੇ ਜਿਤਾਇਆ। ਇਹਨਾਂ ਦਾ ਚਿਹਰਾ ਥੋੜਾ ਜਿਹਾ ਪੰਥਕ ਲੱਗਦਾ ਸੀ ਦੇਖਣ ਨੂੰ। ਇਹਦਾ ਵੱਡਾ ਭਰਾ ਉੱਪਰ ਦੀ ਕਿਰਪਾਨ ਪਾ ਕੇ ਰੱਖਦਾ ਸੀ, ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ ਔਰ ਲੱਗਦਾ ਸੀ ਲੋਕਾਂ ਨੂੰ ਵੀ ਬੜੇ ਦਾਨੇ ਸਾਨੇ ਸੱਜਣ ਨੇ, ਪਰ ਉਹਨਾਂ ਦੀਆਂ ਕਰਤੂਤਾਂ ਬਾਹਰ ਆਈਆਂ ਨੇ ਜਿਹੜੀਆਂ ਵੀ ਲੋਕ ਉਹਨਾਂ ਕੋਲੇ ਕੰਮ ਕਰਾਉਣ ਜਾਂਦੇ ਸੀ ਤੇ ਇਹ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਸੀ। ਆਈਆਂ ਨਾ ਬਾਹਰ, ਇੱਕ ਨਹੀਂ, ਦੋ ਨਹੀਂ, ਕਈ ਆਈਆਂ। ਐਸੇ ਲੋਕ ਪਹਿਲਾਂ ਹੀ ਲੋਕਾਂ ਦੇ ਮਨੋਂ ਲਹਿ ਚੁੱਕੇ ਸੀ, ਪਰ ਹੁਣ ਉਹਨਾਂ ਨੇ ਜਿਹੜਾ ਸਟੈਪ ਚੱਕਿਆ, ਜੱਗ ਜ਼ਾਹਰ ਹੋ ਗਿਆ ਵੀ ਇਹ ਲੋਕ ਪਿੱਛੋਂ ਮੈਂ ਇਹਨਾਂ ਦਾ ਮਨ ਕਾਂਗਰਸੀ ਸੀ, ਇਹ ਬਿੱਟੂ ਨੂੰ ਫਾਇਦਾ ਦੇਣ ਵਾਸਤੇ ਖੜਦੇ ਸੀ। ਦੋ ਵਾਰ ਬਿੱਟੂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਮਨ ਕਾਂਗਰਸੀ ਸੀ, ਦਿਖਾਵਾ ਪੰਥਕ ਸੀ। ਅੱਜ ਇਹਨਾਂ ਦੇ ਕਾਂਗਰਸ ਵਿੱਚ ਜਾਣ ਦੇ ਨਾਲ shiromani akali dal ਨੂੰ ਬਹੁਤ ਵੱਡਾ ਬੂਸਟ ਤੇ ਫਾਇਦਾ ਹੋਊਗਾ, ਕਿਉਂਕਿ ਜਿਹੜੇ ਲੋਕ ਇਹਨਾਂ ਦੇ ਚਿਹਰੇ ਮੋਹਰੇ ਨੂੰ ਦੇਖ ਕੇ ਇਹਨਾਂ ਨਾਲ ਜੁੜੇ ਹੋਏ ਸੀ, ਹੈ ਉਹ ਪੰਥਕ ਸੀ ਤੇ ਅਕਾਲੀ ਸੀ, ਉਹ ਸਾਰੇ ਵਾਪਸ ਅਕਾਲੀ ਦਲ ਚ ਆਉਣਗੇ। ਇਹ ਹੁਣ ਕੱਲਮ ਕੱਲੇ ਰਹਿ ਗਏ।
ਹੁਣ ਚਰਚਾਵਾਂ ਇਹ ਨੇ ਕਿ ਰਵਨੀਤ ਸਿੰਘ ਬਿੱਟੂ ਤੀਜੇ ਚੌਥੇ ਨੰਬਰ ਤੇ ਜਾ ਰਹੇ। ਤੁਹਾਨੂੰ ਕੀ ਲੱਗਦਾ ਹੁਣ ਤੁਹਾਡਾ ਮੁਕਾਬਲਾ, ਅਕਾਲੀ ਦਲ ਦਾ ਮੁਕਾਬਲਾ ਕਿਹਨਾਂ ਨਾਲ ਹੈ?
ਦੇਖੋ, ਇਹ ਚਰਚਾਵਾਂ ਨਹੀਂ, ਇਹ ਤਾਂ ਸੱਚਾਈ ਹੈ ਵੀ ਬਿੱਟੂ ਚੌਥੇ ਨੰਬਰ ਤੇ ਆ ਤੇ ਕੱਲ ਦੀ ਕਰਤੂਤ ਨੇ ਉਹਨੂੰ ਪਤਾ ਨਹੀਂ ਹੋਰ ਵੀ ਥੱਲੇ ਸੁੱਟ ਦੇਵੇ ਕਿਤੇ। ਦੇਖੋ, ਸਾਡਾ ਮੁਕਾਬਲਾ ਕੋਈ ਨਹੀਂ। ਅਸੀਂ ਵੋਟ ਮੰਗਦੇ ਹਾਂ ਵਿਕਾਸ ਦੇ ਨਾਂ ਤੇ। ਸਾਡੇ ਕੋਲ ਇੱਕ ਏਜੰਡਾ, ਅਸੀਂ ਕੀਤਾ ਹੋਇਆ ਕੁਛ। ਇਹ ਵੋਟ ਮੰਗਦੇ ਨੇ ਧਰਮ ਦੇ ਨਾਂ ਤੇ, ਇਹ ਵੋਟ ਮੰਗਦੇ ਆ ਹੱਥ ਜੋੜਨ ਦੇ ਨਾਂ ਤੇ। ਦਸ ਸਾਲ ਤੋਂ ਮੈਂਬਰ ਪਾਰਲੀਮੈਂਟ ਆ ਬਿੱਟੂ, ਇਹ ਆਪਣੇ ਕੀਤੇ ਕੰਮਾਂ ਤੇ ਕਿਉਂ ਨਹੀਂ ਵੋਟ ਮੰਗਦਾ ਬਈ? ਇਹ ਮੋਦੀ ਦੇ ਨਾਂ ਤੇ ਵੋਟ ਮੰਗੀ ਜਾਂਦਾ, ਮੰਦਰ ਦੇ ਨਾਂ ਤੇ ਵੋਟ ਮੰਗੀ ਜਾਂਦਾ, ਭਗਵਾਨ ਰਾਮਚੰਦਰ ਜੀ ਦੇ ਨਾਂ ਤੇ ਵੋਟ ਮੰਗੀ ਜਾਂਦਾ। ਵੀ ਤੂੰ ਦਸ ਸਾਲ ਕੀ ਕੀਤਾ ਇਹ ਦੱਸ। ਤੂੰ ਦਸ ਸਾਲ ਕੀਤੇ ਹੋਏ ਕੰਮਾਂ ਦੇ ਨਾਂ ਤੇ ਵੋਟ ਮੰਗ। ਭਗਵਾਨ ਰਾਮਚੰਦਰ ਜੀ ਸਾਰੀ ਦੁਨੀਆ ਦੇ ਨੇ, ਉਹ ਤ੍ਰੇਤੇ ਯੁੱਗ ਦੇ ਅਵਤਾਰ ਨੇ, ਮਰਿਆਦਾ ਪੁਰਸ਼ੋਤਮ ਨੇ, ਉਹਨੂੰ ਸਾਰੇ ਲੋਕ ਨਤਮਸਤਕ ਹੁੰਦੇ ਨੇ, ਸਾਰੇ ਅਰਦਾਸਾਂ ਕਰਦੇ ਨੇ, ਉਹ ਸਾਰਿਆਂ ਦੇ ਭਗਵਾਨ ਨੇ। ਨਾ ਤਾਂ ਮੋਦੀ ਦੇ ਇਕੱਲੇ ਦੇ ਭਗਵਾਨ ਨੇ, ਨਾ ਇਹਦੇ ਇਕੱਲੇ ਦੇ ਭਗਵਾਨ। ਨਾਲੇ ਮੰਦਰ ਬਣਾਉਣ 'ਚ ਇਹਦਾ ਰੋਲ ਹੀ ਕੋਈ ਨਹੀਂਗਾ। ਇਹ ਤਾਂ ਕੱਲ ਕਾਂਗਰਸ ਵਿੱਚ ਸੀਗਾ, ਅੱਜ ਇੱਧਰ ਆਇਆ ਵਾ। ਸੋ ਇਸ ਕਰਕੇ ਇਹਨਾਂ ਨੂੰ ਵੋਟ ਮੰਗਣੀ ਚਾਹੀਦੀ ਹੈ ਆਪਣੇ ਕੀਤੇ ਹੋਏ ਕੰਮਾਂ ਤੇ। ਅਸੀਂ ਆਪਣੇ ਕੰਮਾਂ ਤੇ ਮੰਗਦੇ ਹਾਂ। ਅਸੀਂ ਦੱਸਦੇ ਹਾਂ ਵੀ ਅਸੀਂ ਦੋ ਹਸਪਤਾਲ ਬਣਾਏ, ਸਕੂਲ ਬਣਾਏ, ਕਾਲਜ ਬਣਾਇਆ, ਸੜਕਾਂ ਬਣਾਈਆਂ, ਪਾਣੀ ਪਾਇਆ, ਭਵਨ ਬਣਾਏ, ਸੜਕ ਸੜਕ ਦਾ ਸੌ ਮੀਟਰ ਦਾ ਏਰੀਆ ਕਵਰ ਛਡਾਇਆ। ਅਸੀਂ ਆਪਣੇ ਕੰਮਾਂ ਦੇ ਨਾਂ ਤੇ ਵੋਟ ਮੰਗਦੇ ਹਾਂ। ਅਸੀਂ ਉਹ ਜਗਰਾਉਂ ਤੱਕ ਜਾ ਕੇ ਵੀ ਆਪਣੇ ਕੰਮ ਗਿਣਾਉਂਦੇ ਹਾਂ। ਅਸੀਂ ਕੋਈ ਧਰਮ ਦੇ ਨਾਂ ਤੇ ਵੋਟ ਨਹੀਂ ਮੰਗਦੇ, ਅਸੀਂ ਕੋਈ ਜਾਤ ਬਰਾਦਰੀ ਦੇ ਨਾਂ ਤੇ ਵੋਟ ਨਹੀਂ ਮੰਗਦੇ, ਅਸੀਂ ਲੋਕਾਂ ਨੂੰ ਲੜਾਉਣ ਦੇ ਨਾਂ ਤੇ ਨਹੀਂ ਵੋਟ ਮੰਗਦੇ, ਅਸੀਂ ਤਾਂ ਲੋਕਾਂ ਨੂੰ ਇਕੱਠੇ ਕਰਨ ਦੇ ਨਾਂ ਤੇ ਵੋਟ ਮੰਗਦੇ ਹਾਂ। ਪਿਆਰ, ਭਾਈਚਾਰਕ ਸਾਂਝ ਦੇ ਨਾਂ ਤੇ ਵੋਟ ਮੰਗਦੇ ਹਾਂ।
ਹੁਣ ਮੁਕਾਬਲਾ ਕਿੰਨਾ ਸਮਝਦੇ ਹੋ?
ਇਹ ਹੈ ਹੀ ਨਹੀਂ ਕੁਛ ਮੁਕਾਬਲੇ 'ਚ, ਕੋਈ ਮੁਕਾਬਲੇ 'ਚ।
ਕੋਈ ਵੀ ਮੁਕਾਬਲਾ
ਇਹ ਤਾਂ ਕਾਂਗਰਸ ਆ। ਕਾਂਗਰਸ ਉਹ ਕਾਂਗਰਸ ਸੀ ਜਿਹਨੇ ਇੱਕ ਜੂਨ ਨੂੰ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਤੇ ਇੱਕ ਜੂਨ ਨੂੰ ਵੋਟ ਪੈਣੀ ਆ। ਕੋਈ ਵੀ ਧਰਮ ਨੂੰ ਮੰਨਣ ਵਾਲਾ, ਹਿੰਦੂ, ਸਿੱਖ, ਈਸਾਈ, ਜੈਨੀ, ਬੋਧੀ, ਦਲਿਤ, ਜਿਹੜਾ ਧਰਮ ਨੂੰ ਮੰਨਦਾ ਅਸਲ ਮਨੋਂ।
ਇੱਕ ਜੂਨ ਨੂੰ ਜਿਹੜਾ ਚੋਣਾਂ ਦਾ ਦਿਨ ਰੱਖਿਆ ਗਿਆ, ਲੱਗਦਾ ਕਿ ਇਹਦੇ ਪਿੱਛੇ ਵੀ ਕੋਈ ਸਿਆਸਤ ਹੈ?
ਨਹੀਂ, ਸਿਆਸਤ ਨਹੀਂ। ਮੈਂ ਜਿਹੜੀ ਗੱਲ ਕਰਦਾ, ਜਿਹੜਾ ਮਨੋਂ ਧਰਮ ਨੂੰ ਮੰਨਦਾ, ਕਿਸੇ ਵੀ ਧਰਮ ਨੂੰ ਮੰਨਦਾ, ਉਹ ਇਸ ਗੱਲ ਨੂੰ ਕਦੇ ਬਰਦਾਸ਼ਤ ਨਹੀਂ ਕਰਦਾ ਵੀ ਸਭ ਤੋਂ ਪਵਿੱਤਰ ਸਥਾਨ ਦਰਬਾਰ ਸਾਹਿਬ, ਜਿੱਥੇ ਹਮੇਸ਼ਾ ਉਸਤਤ ਅਕਾਲ ਪੁਰਖ ਦੀ ਹੁੰਦੀ ਆ, ਉਸ ਸਥਾਨ ਤੇ ਅਟੈਕ ਕਰਨ ਵਾਲੇ ਪਾਰਟੀ ਨੂੰ ਜਾਂ ਉਹਨਾਂ ਦੇ ਕੈਂਡੀਡੇਟ ਨੂੰ ਵੋਟ ਪਾਊਗਾ? ਕੋਈ ਵੀ ਧਰਮੀ ਬੰਦਾ ਨਹੀਂ ਪਾ ਸਕਦਾ।
ਤਾਂ ਪਿੰਕਾ ਜੀ, ਕਿਵੇਂ ਦੇ ਤੁਸੀਂ ਅੱਜ ਤੁਹਾਡੇ ਗ੍ਰਹਿ ਵਿਖੇ ਢਿੱਲੋਂ ਸਾਹਿਬ ਆਏ ਨੇ, ਤਾਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ। ਅਸੀਂ ਤਾਂ ਕਹਿੰਦੇ ਹਾਂ ਸਾਡੇ ਢਿੱਲੋਂ ਸਾਹਿਬ ਐਮਪੀ ਬਣ ਕੇ ਆਉਣ ਤੇ ਅਸੀਂ ਦੁਬਾਰਾ ਇੱਥੇ ਫੰਕਸ਼ਨ ਰੱਖੀਏ ਵੱਡਾ।
ਇਲਾਕੇ ਦੇ ਵਿੱਚ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ? ਇਲਾਕੇ ਦੇ ਵਿੱਚ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਢਿੱਲੋਂ ਸਾਹਿਬ ਦੇ ਵਿਕਾਸ ਲੱਗ ਰਿਹਾ ਸਾਨੂੰ ਤਾਂ, ਢਿੱਲੋਂ ਸਾਹਿਬ ਦਾ। ਹਾਂਜੀ ਹਾਂਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਪਿਆਰ ਹੈ ਜਿਹੜਾ ਕਿ ਸੰਗਤ ਦਾ ਕਾਫੀ ਮਿਲ ਰਿਹਾ, ਔਰ ਉਹੀ ਗੱਲ ਕਹਿ ਰਹੇ ਨੇ ਕਿ ਢਿੱਲੋਂ ਸਾਹਿਬ ਜਦੋਂ ਜਿੱਤ ਕੇ ਐਮਪੀ ਬਣ ਕੇ ਆਣਗੇ ਤੇ ਇਸ ਤੋਂ ਵੀ ਵੱਡਾ ਜਿਹੜਾ ਕਿ ਫੰਕਸ਼ਨ ਕਰਾਇਆ ਜਾਵੇਗਾ। ਔਰ ਨਾਲ ਦੀ ਨਾਲ ਰਣਜੀਤ ਢਿੱਲੋਂ ਵੀ ਵਿਰੋਧੀਆਂ ਉੱਤੇ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਇਹ ਕਿਹਾ ਜਾ ਰਿਹਾ ਕਿ ਸਿਕਿਉਰਿਟੀਆਂ ਲੈਣ ਦੇ ਚੱਕਰ ਦੇ ਵਿੱਚ ਰਵਨੀਤ ਸਿੰਘ ਬਿੱਟੂ ਕੁਝ ਵੀ ਕਰ ਸਕਦੇ ਨੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।